ਕੌਮੀ ਏਕਤਾ ਦਾ ਪ੍ਰਤੀਕ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਜੋੜ ਮੇਲ। ਤੋ ਸਾਰੀਆਂ ਸੰਸਥਾਵਾਂ ਦੀ ਜਿਹੜੀਆਂ ਸੇਵਾ ਕਰਦੀਆਂ, ਖਾਸ ਕਰਕੇ ਲੰਗਰਾਂ ਵਾਲੀਆਂ ਸੰਸਥਾਵਾਂ, ਆਪ ਜੀ ਨੂੰ ਪਤਾ ਹੈ 12 ਦਸੰਬਰ ਨੂੰ ਉਹ ਇਕੱਤਰਤਾ ਜਿਹੜੀ ਆ ਉਹ ਲਗਭਗ 9 ਵਜੇ ਹਰ ਸਾਲ ਰੱਖੀ ਜਾਂਦੀ ਹੈ। ਹਜ਼ਾਰਾਂ ਸਿੰਘ ਇਕੱਠੇ ਹੁੰਦੇ, ਪਿੰਡਾਂ ਤੋਂ ਆਉਂਦੇ ਆ। ਇਸ ਵਾਰੀ ਨਾਲ ਇੱਕ ਹੋਰ ਯਤਨ ਜਿਹੜਾ ਉਹ ਪ੍ਰਬੰਧਕਾਂ ਨੇ ਬੜਾ ਖੂਬਸੂਰਤ ਕੀਤਾ ਕਿ ਜਿਹੜੀਆਂ ਜਥੇਬੰਦੀਆਂ ਕਾਰ ਸੇਵਾ ਵਾਲੀਆਂ ਜਾਂ ਸਾਡੀਆਂ ਸੰਪਰਦਾਵਾਂ, ਸਾਡੇ ਦਲ ਪੰਥ, ਸਭਾ ਸੁਸਾਇਟੀਆਂ, ਗੱਤਕੇ ਵਾਲੀਆਂ ਟੀਮਾਂ ਜਾਂ ਜਿਨ੍ਹਾਂ ਨੇ ਅੱਗੇ ਝਾੜੂ ਦੀ ਸੇਵਾ ਕਰਨੀ, ਉਹ ਸਾਰਿਆਂ ਦੀ ਇੱਕ ਵੱਖਰੀ ਇਕੱਤਰਤਾ ਜਿਹੜੀ ਹੈ ਉਹ ਦੀਵਾਨ ਹਾਲ, ਦੀਵਾਨ ਟੋਡਰਮਲ ਦੀਵਾਨ ਹਾਲ ਵਿਖੇ ਬਾਅਦ ਦੁਪਹਿਰ, ਪਹਿਲਾਂ ਦਿਨੇ ਲੰਗਰਾਂ ਵਾਲਿਆਂ ਦੀ ਇਕੱਤਰਤਾ ਹੋ ਜਾਏਗੀ ਤੇ ਬਾਅਦ ਵਿੱਚ ਜਿਹੜੇ ਸਾਰੇ ਦਲ ਪੰਥ, ਸਾਰੇ ਗੱਤਕੇ ਵਾਲੇ ਤੇ ਸੇਵਾ ਕਰਨ ਵਾਲੇ, ਇਹਨਾਂ ਦੀ ਜਿਹੜੀ ਇਕੱਤਰਤਾ ਉਹ ਦੀਵਾਨ ਹਾਲ 'ਚ ਹੈ। ਕਿਉਂਕਿ ਚੰਗੇ ਤੋਂ ਚੰਗੇ ਸੁਝਾਅ ਸੰਜੀਦਗੀ ਨਾਲ, ਗੰਭੀਰਤਾ ਦੇ ਨਾਲ, ਇੱਕ ਇੱਕ ਕਦਮ ਬਹੁਤ ਸੂਝ ਦੇ ਨਾਲ, ਬੜੀ ਮਨ ਦੀ ਨਿਰਮਲ ਭਾਵਨਾ ਦੇ ਨਾਲ, ਇਕਾਗਰਤਾ ਦੇ ਨਾਲ, ਬੜੇ ਡਿਸਪਲਿਨ ਦੇ ਵਿੱਚ ਅਸੀਂ ਕਿੱਦਾਂ ਪੁੱਟਣਾ, ਕਿਉਂਕਿ ਇਕੱਠ ਬਹੁਤ ਵੱਡਾ ਹੈ, ਬਹੁਤ ਵੱਡਾ। ਉਹਦੇ ਵਾਸਤੇ ਸਾਡੀ ਮਨੋਬਿਰਤੀ ਦਾ ਟਿਕੇ ਹੋਣਾ ਬੜਾ ਜ਼ਰੂਰੀ ਹੈ ਸਾਧ ਸੰਗਤ। ਤੇ ਜ਼ਿੰਮੇਵਾਰੀਆਂ ਵੀ ਵੱਡੀਆਂ ਹੋ ਜਾਂਦੀਆਂ, ਖਾਸ ਕਰਕੇ ਜਿਹੜੇ ਸੇਵਾ ਨਿਭਾਉਣ ਵਾਲੇ ਆ। ਤੇ ਫਿਰ ਮੈਂ ਬੇਨਤੀ ਕਰਦਾ ਕਿ ਇਹ ਇਕੱਠ ਸਮੁੱਚੇ ਪੰਥ ਦਾ ਹੈ, ਕਿਸੇ ਇੱਕ ਸੰਸਥਾ ਦਾ ਨਹੀਂ ਹੈ। ਇਹ ਬੜਾ ਵਿਸ਼ੇਸ਼ ਉੱਦਮ ਹੈ। ਲੰਗਰਾਂ ਵਾਲੇ ਗੁਰਸਿੱਖਾਂ ਨੇ ਸਵੇਰੇ 9 ਵਜੇ ਸਾਰੀ ਇਕੱਤਰਤਾ 'ਚ ਸ਼ਾਮਲ ਹੋਣਾ ਹੈ ਤੇ ਬਾਕੀਆਂ ਸਭਾ ਸੁਸਾਇਟੀਆਂ, ਦਲ ਪੰਥ, ਗੱਤਕੇ ਵਾਲੀਆਂ ਟੀਮਾਂ, ਝਾੜੂ ਵਾਲੇ ਗੁਰਸਿੱਖ, ਉਹਨਾਂ ਨੇ ਬਾਅਦ ਦੁਪਹਿਰ 12 ਵਜੇ ਤੋਂ ਬਾਅਦ ਦੀਵਾਨ ਹਾਲ 'ਚ ਤੁਸੀਂ ਸੁਝਾਅ ਦੇਣੇ ਆ ਤੇ ਅਸੀਂ ਹੱਥ ਜੋੜ ਕੇ, ਤਾਂ ਕਿ ਹੋਰ ਸੋਹਣੇ ਢੰਗ ਨਾਲ, ਹੋਰ ਵੈਲ ਡਿਸਪਲਿਨਡ ਤਰੀਕੇ ਨਾਲ ਅਸੀਂ ਕਿੱਦਾਂ ਤੁਰੀਏ। ਇੱਕ ਇੱਕ ਗੱਲ ਜ਼ਿੰਮੇਵਾਰੀ ਨਾਲ, ਇੱਕ ਇੱਕ ਸਿੱਖ ਦੀ ਜ਼ਿੰਮੇਵਾਰੀ ਹੈ ਸਹਿਯੋਗ ਦੇਣਾ, ਚੰਗੇ ਸੁਝਾਅ ਦੇਣੇ। ਇਕੱਤਰਤਾ ਤੋਂ ਬਿਨਾਂ ਵੀ ਜਿਹੜੇ ਤੁਸੀਂ ਰੋਜ਼ ਦੇ ਆਉਣ ਵਾਲੇ ਗੁਰਸਿੱਖ ਹੋ, ਤੁਹਾਡੇ ਆਪਣੇ ਤਜਰਬੇ ਨੇ। ਇੱਥੇ ਉਹ ਦਾਨੇ ਬੈਠੇ ਆ ਜਿਨ੍ਹਾਂ ਦੀ ਜ਼ਿੰਦਗੀ 60 60 70 70 ਸਾਲ ਹੋ ਗਈ ਇੱਥੇ ਇਹ ਗਤੀਵਿਧੀਆਂ ਨੂੰ ਜਿਉਂਦਿਆਂ ਹੋਇਆਂ, ਜਿਨ੍ਹਾਂ ਨੇ ਇਸ ਇੱਕ ਇੱਕ ਪਲ ਨੂੰ ਜੀਵਿਆ ਇੱਥੇ। ਤੇ ਤੁਹਾਡੀ ਰਾਏ, ਤੁਹਾਡੇ ਸੁਝਾਅ ਬਹੁਤ ਜ਼ਿਆਦਾ ਕੀਮਤੀ ਨੇ। ਆਪਾਂ ਸਾਰੇ ਸੇਵਾਦਾਰ ਆ, ਸਾਰੇ ਮੰਗਤੇ ਹਾਂ। ਗੁਰੂ ਦਾਤਾ ਹੈ। ਸਾਹਿਬਜ਼ਾਦਿਆਂ ਦੀਆਂ, ਮਾਤਾ ਗੁਜਰੀ ਜੀ ਦੀਆਂ ਕਰਨੀਆਂ ਨੂੰ ਨਮਸਕਾਰ ਕਰਨ ਵਾਸਤੇ ਬਹੁਤ ਜ਼ਰੂਰੀ ਹੈ ਕਿ ਅਸੀਂ ਧੁਰ ਅੰਦਰੋਂ ਤਿਆਰ ਹੋਈਏ ਤੇ ਆਪਣੇ ਫਰਜ਼ਾਂ ਨੂੰ ਨਿਭਾਈਏ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਨਾਲ ਬੇਨਤੀ ਫੇਰ ਕਿ 14 ਤਰੀਕ ਨੂੰ ਧੰਨ ਬਾਬਾ ਫਤਿਹ ਸਿੰਘ ਜੀ ਦਾ ਆਗਮਨ ਦਿਹਾੜਾ ਹੈ, ਉੱਥੇ ਵੀ ਜ਼ਿੰਮੇਵਾਰੀਆਂ। ਔਰ ਖਾਸ ਮੈਂ ਬੇਨਤੀ ਕਰਦਾ ਕਿ ਗੈਰ ਗੰਭੀਰਤਾ ਦਾ ਪੱਲਾ ਨਹੀਂ ਛੱਡਣਾ, ਬੜੇ ਅਨੁਸ਼ਾਸਨ ਚ, ਕਿਉਂਕਿ ਇਹ ਧਰਤੀ ਸਾਡੀ ਸੁਰਤ ਨੂੰ ਜਗਾਉਣ ਵਾਸਤੇ ਹੈ। ਇਹ ਦੁਨੀਆ ਵਾਂਗ ਮੇਲਾ ਨਹੀਂ ਹੈ।
ਤੋ ਆਪ ਜੀ ਨੇ ਉਸ ਸੰਜੀਦਗੀ ਦਾ ਪੱਲਾ ਫੜ ਕੇ ਉਹਦਾ ਪ੍ਰਦਰਸ਼ਨ ਵੀ ਕਰਨਾ ਹੈ। ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।